ਤੀਰਥ ਸਿੰਘ ਸੀਗਾ ਤੇ 29 ਸਾਲ ਉਹਦੀ ਉਮਰ ਸੀਗੀ। ਇੱਕ ਸਾਲ ਕੋ 5 ਮਹੀਨੇ ਹੋਏ ਸੀਗੇ ਅਜੇ, 17 ਕੁ ਮਹੀਨੇ ਉਹਨੂੰ ਗਏ ਨੂੰ ਅਮਰੀਕਾ, ਅਤੇ ਬਹੁਤ ਵਧੀਆ ਸਹੀ ਸਲਾਮਤ ਉੱਥੇ ਪਹੁੰਚ ਗਿਆ। ਉੱਥੇ ਜਾ ਕੇ ਚਲੋ ਪਹਿਲਾਂ ਜਿਹੜਾ ਵੀ ਉਹ ਕੰਮ ਕਾਰ ਹੱਥ ਆਉਂਦਾ ਅਤੇ ਉਹਨੇ ਕੀਤਾ, ਅਤੇ ਮੇਰੇ ਨਾਲ ਵੀ ਗੱਲਬਾਤ ਹੋਈ ਵੀ ਭਾਅ ਜੀ ਕੰਮ ਕੁੰਮ ਸੈੱਟ ਨਹੀਂ ਹੈਗਾ, ਅਤੇ ਮੈਂ ਵੀ ਇੱਕ ਦੋ ਬੰਦਿਆਂ ਨਾਲ ਗੱਲ ਕਰਾਈ ਅਤੇ ਉੱਧਰੋਂ ਬੰਦੇ ਪੈਸੇ ਘੱਟ ਦਿੰਦੇ ਸੀ, ਫਿਰ ਹੋਰ ਪਾਸੇ ਇਹਨੂੰ ਚਲੋ ਪੈਸੇ ਵੱਧ ਮਿਲਣ ਲੱਗ ਗਏ, ਉੱਧਰ ਚਲਾ ਗਿਆ।
ਕੰਮ ਕੀ ਕਰਦਾ ਸੀ?
ਪਹਿਲਾਂ ਤਾਂ ਕੋਈ ਵੀ ਜੋ ਹੱਥ ਆਉਂਦਾ ਸੀਗਾ ਉਹ ਕਰਦਾ ਸੀਗਾ, ਅਤੇ ਹੁਣ ਵੈਸੇ ਉਹ ਲਾਇਸੈਂਸ ਉਹਨੇ ਅਪਲਾਈ ਕੀਤਾ ਸੀਗਾ ਅਤੇ ਬਣਾਉਂਦਾ ਸੀਗਾ, ਟਰਾਈਆਂ ਟਰੂਈਆਂ ਦੇ ਰਿਹਾ ਅਤੇ ਗੱਡੀ ਵੀ ਚਲਾ ਲੈਂਦਾ ਸੀਗਾ। ਹਾਂਜੀ, ਪਰਿਵਾਰ ਦੇ ਨਾਲ ਬਾਪੂ ਜੀ ਨਾਲ ਤਾਂ ਇੱਕ ਦਿਨ ਪਹਿਲਾਂ ਹੋਈ ਆ, ਮੇਰੇ ਨਾਲ ਪਿੰਦੀ ਭਾਜੀ ਅਤੇ ਤੀਰਥ ਦੇ ਨਾਲ ਇੱਕੋ ਹੀ ਦਿਨ ਗੱਲ ਹੋਈ ਸੀਗੀ, ਕੋਈ 10-12 ਦਿਨ ਪਹਿਲਾਂ ਦੀ ਗੱਲ ਹੈ, 12-13 ਦਿਨ ਪਹਿਲਾਂ ਹੋ ਗਿਆ, ਉਦੋਂ ਮੇਰੀ ਗੱਲ ਉਹਨਾਂ ਦੇ ਨਾਲ ਹੋਈ ਆ।
ਮੌਤ।
ਬਸ ਪਏ ਸੁੱਤਾ ਪਿਆ ਰਹਿ ਗਿਆ, ਕਹਿੰਦੇ ਵੀ ਕੋਈ ਖੂਨ ਦੀ ਉਲਟੀ ਆਈ ਆ ਅਤੇ ਉਸ ਤੋਂ ਬਾਅਦ ਫਿਰ ਉਹਨਾਂ ਦੀ ਡੈੱਥ ਹੋ ਗਈ ਆ।
ਬੋਡੀ ਲਾਣੇ ਵਾਸਤੇ ਕੀ ਕਰ ਰਹੇ ਹੋ?
ਬਸ ਉਹ ਆਪਣੇ ਜਿਹੜਾ ਪ੍ਰੈਸ ਜਦੋਂ ਦਾ ਚੱਲਦਾ ਪ੍ਰੋਸੈਸ ਹੈਗਾ ਜਿਹੜਾ, ਉਹ ਉਹਦੇ ਹਿਸਾਬ ਨਾਲ ਹੀ ਆ, ਅਤੇ ਉਹਨਾਂ ਨੇ 6 ਵੀਕ ਦਾ ਜਿਹੜਾ ਟਾਈਮ ਦਿੱਤਾ ਆ।
ਪ੍ਰੋਸੈਸ ਚੱਲ ਰਿਹਾ।